ਬੜੇ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਵੱਖ-ਵੱਖ ਰੈਲੀਆਂ ਕਰ ਰਹੇ ਨੇ। ਵੱਖ-ਵੱਖ ਰੈਲੀਆਂ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਤੇ ਸਿੱਧੇ ਅਟੈਕ ਕੀਤੇ ਨੇ ਵੀ ਤੁਸੀਂ ਧੋਖਾ ਕੀਤਾ ਪੰਜਾਬ ਦੀ ਜਨਤਾ ਨਾਲ। ਹੁਣ ਬਹੁਤ ਸਮੇਂ ਬਾਅਦ ਭਗਵੰਤ ਮਾਨ ਸਾਹਿਬ ਦੀ ਇੱਕ ਟਿੱਪਣੀ ਆਈ ਨਵਜੋਤ ਸਿੰਘ ਸਿੱਧੂ ਤੇ। ਉਹਨਾਂ ਨੇ ਕਿਹਾ ਵੀ ਜਿਹੜਾ ਪਾਵਰ ਮਹਿਕਮਾ ਸੀਗਾ, ਜਦੋਂ ਤੁਸੀਂ ਪਾਵਰ ਮੰਤਰੀ ਸੀਗੇ ਤੇ ਤੁਸੀਂ ਕੱਖ ਨਹੀਂ ਕੀਤਾ ਹੈਗਾ, ਬਿਜਲੀ ਸਮਝੌਤੇ ਸੀਗੇ, ਬੜਾ ਕੁਝ ਤੁਸੀਂ ਕਰ ਸਕਦੇ ਸੀ, ਤੁਸੀਂ ਕੱਖ ਨਹੀਂ ਕੀਤਾ ਹੈਗਾ। ਕਿ ਜਿਹੜਾ ਪਾਵਰ ਮਹਿਕਮਾ ਹੈਗਾ, ਜਿਹੜਾ ਪਾਵਰ ਮਿਨਿਸਟਰ ਹੈ, ਇਹ ਕਿੰਨੀ ਕੁ ਪਾਵਰਾਂ ਹੁੰਦੀਆਂ ਨੇ? ਕਿ ਇਹ ਕੋਈ ਬਿਜਲੀ ਸਮਝੌਤਾ ਕੋਈ ਆਡਿਟ ਕਰਾ ਸਕਦਾ ਜਾਂ ਕੋਈ ਇਹਨੂੰ ਰੱਦ ਕਰ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੇ ਭਗਵੰਤ ਮਾਨ ਸਾਹਿਬ ਨੇ ਨਵਜੋਤ ਸਿੰਘ ਸਿੱਧੂ ਸਾਹਿਬ ਤੇ ਜਿਹੜੀ ਟਿੱਪਣੀ ਕੀਤੀ, ਕਿਉਂਕਿ ਇਸ ਟਾਈਮ ਕਾਂਗਰਸ ਪਾਰਟੀ ਵੱਲੋਂ ਜੇ ਸਰਕਾਰ ਨੂੰ ਕੋਈ ਘੇਰ ਰਹੇ ਨੇ, ਉਹ ਨਵਜੋਤ ਸਿੰਘ ਸਿੱਧੂ ਸਾਹਿਬ ਹੀ ਘੇਰ ਰਹੇ ਹੈਗੇ ਨੇ। ਤੇ ਭਗਵੰਤ ਮਾਨ ਸਾਹਿਬ ਨੂੰ ਲੱਗਾ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦੇ ਦੇਣਾ ਚਾਹੀਦਾ। ਹੁਣ ਜਿਹੜੇ ਪਿਛਲੇ ਉਹ ਖਾਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਇੱਕ ਜੀਵੇ ਕੀ ਜਿਹੜਾ ਗੋਇੰਦਵਾਲ ਸਾਹਿਬ ਪਾਵਰ ਪਲਾਂਟ ਸੀ, ਉਹ ਸਰਕਾਰ ਨੇ ਖਰੀਦਿਆ ਹੈਗਾ। ਉਸ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਉਹ ਇੱਕ ਚਿੱਟਾ ਹਾਥੀ ਖਰੀਦ ਰਿਹਾ, ਕਿਉਂਕਿ ਉਸ ਤੇ ਕੋਈ 8600 ਕਰੋੜ ਰੁਪਏ ਦਾ ਕਰਜ਼ਾ ਹੈਗਾ ਤੇ ਸਰਕਾਰ ਨੇ ਚਿੱਟਾ ਹਾਥੀ ਖਰੀਦ ਕੇ ਕੀ ਕਰਨਾ ਸੀ। ਹੁਣ ਸਵਾਲ ਇਹ ਹੈ ਕਿ ਅੱਜ ਮੌਕਾ ਮਿਲ ਗਿਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ। ਮੁੱਖ ਮੰਤਰੀ ਕੀ ਕਹਿ ਰਹੇ ਨੇ? ਉਹ ਕਹਿ ਰਹੇ ਭਗੌੜੇ ਨੇ। ਭਗੌੜਾ ਕਿਉਂ ਨੇ ਨਵਜੋਤ ਸਿੰਘ ਸਿੱਧੂ? ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਾਰੀ ਦੁਨੀਆ ਨੂੰ ਪਤਾ ਕਿ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਨਹੀਂ ਬਣਦੀ ਸੀ। ਕੈਪਟਨ ਅਮਰਿੰਦਰ ਸਿੰਘ ਨੇ ਬੜੀ ਚਲਾਕੀ ਦੇ ਨਾਲ ਔਰ ਕੋ ਲੋਕਲ ਬਾਡੀ ਮਹਿਕਮਾ ਖੋਹ ਕੇ ਬਿਜਲੀ ਮੰਤਰੀ ਦੇ ਦਿੱਤਾ। ਕਹਿਣ ਨੂੰ ਪਾਵਰ ਮੰਤਰੀ ਆ, ਪਰ ਇਹ ਅਜਿਹਾ ਡਿਪਾਰਟਮੈਂਟ ਆ ਪਾਵਰ ਵਿਦਆਊਟ ਪਾਵਰ ਜਾਂ ਪਾਵਰਲੈਸ ਮੰਤਰੀ ਕਹਿ ਸਕਦੇ ਨੇ। ਨਾਮ ਦਾ ਪਾਵਰ ਹੈ ਕਿ ਬਿਜਲੀ ਮੰਤਰੀ, ਬਿਜਲੀ ਮੰਤਰੀ ਦੇ ਪੱਲੇ ਇੱਕ ਚਾਰ ਪੈਸੇ ਦਾ ਕੰਮ ਨਹੀਂ ਹੈਗਾ। ਜਿੰਨਾ ਬਿਜਲੀ ਮੰਤਰੀ ਤੋਂ ਜ਼ਿਆਦਾ ਜਿਹੜੀਆਂ ਪਾਵਰਾਂ ਨੇ ਉਹ ਚੇਅਰਮੈਨ ਕੋਲ ਆ। ਇਸ ਟਾਈਮ ਜਿਹੜਾ harbhajan singh eto, ਉਹਦੇ ਕੋਲ ਇੰਨੀਆਂ ਪਾਵਰਾਂ ਨਹੀਂ ਹੋਣੀਆਂ ਜਿਹੜੇ ਬਿਜਲੀ ਬੋਰਡ ਦੇ ਚੇਅਰਮੈਨ ਨੇ ਬਲਦੇਵ ਸਿੰਘ ਸਰਾਂ, ਉਹਦੇ ਕੋਲ ਜ਼ਿਆਦੀਆਂ ਨੇ। ਇੱਕ ਬਿਜਲੀ ਮਹਿਕਮੇ ਦਾ ਮੰਤਰੀ ਬਿਜਲੀ ਬੋਰਡ ਦਾ ਪੀਐਨ ਵੀ ਨਹੀਂ ਬਦਲ ਸਕਦਾ, ਜੇਬ ਨਹੀਂ ਬਦਲ ਸਕਦਾ।
ਉਹਦਾ ਕੰਮ ਕੀ ਹੈਗਾ? ਜਿਹੜਾ ਬਿਜਲੀ ਮੰਤਰੀ ਹੈ, ਉਹਦਾ ਕੋਈ ਕੰਮ ਤੇ ਹੋਏਗਾ।
ਉਹ ਕੋਈ ਮਰ ਗਿਆ, ਉਹਦੇ ਬੱਚੇ ਨੂੰ ਨੌਕਰੀ ਦੇਣੀ, ਉਹਦੇ ਕੋਲ ਫਾਈਲ ਕੇਸ ਆਊਗਾ। ਆਸ਼ਰੇ ਦੇ ਆਧਾਰ ਤੇ ਕੋਈ ਪੈਨਸ਼ਨ ਦਾ ਕੇਸ ਆ, ਉਹ ਆਊਗਾ। ਡਿਪਾਰਟਮੈਂਟ ਦੇ ਵਿੱਚ ਬਦਲੀਆਂ ਜਾਂ ਪਰਚੇਜ ਕਰਨੀ, ਬਿਜਲੀ ਪਰਚੇਜ ਕਰਨੀ ਜਾਂ ਪਾਵਰ ਕਰਨਾ, ਉਹ ਪਾਵਰ ਮੰਤਰੀ ਕੋਲ ਨਹੀਂ ਆ, ਬਿਜਲੀ ਮੰਤਰੀ ਕੋਲ ਨਹੀਂ ਆ। ਇਹ ਤਾਂ ਵੈਸੇ ਕਹਿ ਦਿੰਦੇ ਕਿ ਪਾਵਰ ਮੰਤਰੀ ਆ, ਪਾਵਰ ਮੰਤਰੀ ਵਿਦਆਊਟ ਪਾਵਰ, ਪਾਵਰਲੈਸ ਮੰਤਰੀ ਹੈਗੇ। ਉਹ ਤੇ ਇਸ ਕਰਕੇ ਕਿ harbhajan singh eto ਦੀ ਨਹੀਂ ਚੱਲਦੀ, ਕਿਉਂਕਿ ਉਹਦੀ ਭਗਵੰਤ ਮਾਨ ਸਾਹਿਬ ਦੀ ਚੱਲਦੀ, ਉਹ ਤੇ ਕੈਪਟਨ ਅਮਰਿੰਦਰ ਸਿੰਘ ਸੀ। ਇਸ ਕਰਕੇ ਉਹ ਨਵਜੋਤ ਸਿੰਘ ਸਿੱਧੂ ਦੇ ਪਰ ਕੁਤਰਤੇ ਸੀ ਉਹਨਾਂ ਨੇ, ਕਿਉਂਕਿ ਮੈਂ ਕਈ ਬਿਜਲੀ ਮੰਤਰੀਆਂ ਨੂੰ ਜਾਣਦਾ ਜਿਨ੍ਹਾਂ ਕੋਲ ਇੱਕ ਵੀ ਫਾਈਲ ਨਹੀਂ ਆਉਂਦੀ ਹੁੰਦੀ ਸੀ। ਉਦੋਂ ਫਾਈਲ ਆਉਂਦੀ ਸੀ ਜੇ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਉਹਦੇ ਬੱਚੇ ਨੂੰ ਨੌਕਰੀ ਦੇਣੀ, ਉਹ ਮੰਤਰੀ ਤੱਕ ਆਉਂਦੀ, ਉਸ ਤੋਂ ਇਲਾਵਾ ਕੁਛ ਬਾਕੀ ਜਿਹੜੀਆਂ ਚੇਅਰਮੈਨ ਕੋਲ ਪਾਵਰਾਂ ਬਦਲੀ ਕਿੱਥੇ ਕਰਨੀ ਹੈਗੀ ਆ, ਪੀਐਨ ਦੀ ਵੀ ਜਿਹੜੀ ਬਦਲੀ ਉਹ ਮੰਤਰੀ ਕੋਲ ਨਹੀਂ ਆਉਂਦੀ ਸੀ। ਉਹ ਕਿੱਥੇ ਪਾਵਰ ਸਟੇਸ਼ਨ ਲੱਗਣੇ ਨੇ, ਕਿੰਨੀਆਂ ਤਾਰਾਂ ਖਰੀਦਣੀਆਂ, ਕਿੰਨਾ ਕੋਲਾ ਖਰੀਦਣਾ, ਉਹ ਸਾਰਾ ਉਹ ਬਿਜਲੀ ਮੰਤਰੀ ਤੇ ਝੱਗ ਮਾਰਨ ਨੂੰ ਮੰਤਰੀ ਹੈਗਾ। ਲੇਕਿਨ ਇਹ ਹੈ ਕਿ ਭਗਵੰਤ ਮਾਨ ਸਾਹਿਬ ਨੇ ਟਿੱਪਣੀ ਕਰ ਦਿੱਤੀ, ਇੱਕ ਸਿਆਸੀ ਟਿੱਪਣੀ ਹੈ। ਅਗਰ ਵੈਸੇ ਦੇਖੀਏ ਕਿ ਤੱਥਾਂ ਦੀ ਗੱਲ ਕੀਤੀ ਜਾਵੇ ਤੇ ਪਾਵਰ ਮੰਤਰੀ ਇੱਕ ਸਿਰਫ ਨਾਮ ਦਾ ਪਾਵਰ ਮੰਤਰੀ, ਹੋਰ ਕੁਝ ਨਹੀਂ ਹੈਗਾ। ਲੇਕਿਨ ਕਿਉਂਕਿ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਲਗਾਤਾਰ ਸਰਕਾਰ ਤੇ ਸਿਆਸੀ ਤੰਜ ਕੱਸ ਰਹੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲ ਗਿਆ, ਇਸ ਕਰਕੇ ਉਹਨਾਂ ਨੇ ਹੋਰ ਟਿੱਪਣੀ ਕਰਤੀ ਕਿ ਜਿਹੜੀ ਅਧੂਰੀ ਜਾਣਕਾਰੀ ਹੈ ਜ਼ਿਆਦਾ ਖਤਰਨਾਕ ਹੁੰਦੀ ਆ, ਉਹਨਾਂ ਨੂੰ ਤਿਆਰੀ ਕਰਕੇ ਬੋਲਣਾ ਚਾਹੀਦਾ। ਲੇਕਿਨ ਇੱਕ ਸੱਚਾਈ ਹੈ ਕਿ ਪੰਜਾਬ ਦਾ ਜਿਹੜਾ ਪਾਵਰ ਮੰਤਰੀ ਹੁੰਦਾ, ਉਹਦੇ ਕੋਲ ਕੋਈ ਪਾਵਰ ਨਹੀਂ ਹੁੰਦੀ।
ਜਿਵੇਂ ਇਹ ਸੀ, ਮੈਂ ਥੋੜ੍ਹੀ ਜਿਹੀ ਗੱਲ ਹੋਰ ਐਡ ਕਰਾਂਗਾ ਵੀ ਜਿਹੜਾ ਪਾਵਰ ਮੰਤਰੀ ਆ ਨਵਜੋਤ ਸਿੰਘ ਸਿੱਧੂ ਵੀ ਉਸ ਟਾਈਮ ਇਹ ਮਹਿਕਮੇ ਦੇ ਵਿੱਚ ਰਹੇ, ਉਹਨਾਂ ਨੇ ਹਾਲਾਂਕਿ ਨਹੀਂ ਮੰਨਿਆ ਹੈਗਾ। ਤੇ ਜਿਹੜਾ ਬਿਜਲੀ ਸਮਝੌਤੇ ਵਾਲਾ ਹੈਗਾ, ਜਿਹੜਾ ਇਹ ਮੁੱਦਾ ਇੰਨਾ ਹੋਇਆ ਪਿਆ, ਇਹ 'ਚ ਅਸਲੀ ਜੜ੍ਹ ਕਿੱਥੇ ਹੈਗੀ ਹੈ ਵੀ ਇਹ ਕਾਟੋ ਕਲੇਸ਼ ਕਿਉਂ ਪਿਆ ਹੋਇਆ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਈ 2007-8 ਦੇ ਵਿੱਚ ਸਮਝੌਤੇ ਹੋਏ ਸੀ, ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਸੀ। ਬੜਾ aam aadmi party ਨੇ ਬੜਾ ਰੌਲਾ ਪਾਇਆ, ਕਾਂਗਰਸ ਪਾਰਟੀ ਨੇ ਬੜਾ ਰੌਲਾ ਪਾਇਆ। ਉਹਦੇ 'ਚ ਅੱਜ ਵੀ ਕੁਝ ਨਿਕਲਣਾ ਨਹੀਂ ਹੈਗਾ, ਵਿਜੀਲੈਂਸ ਨੂੰ ਕੁਝ ਨਹੀਂ ਮਿਲਣਾ ਹੈਗਾ ਇਸ ਮਸਲੇ ਦੇ ਵਿੱਚ, ਕਿਉਂਕਿ ਉਹ ਜਦੋਂ ਉਸ ਸਮੇਂ ਜਿਹੜੇ ਹਾਲਾਤਾਂ ਦੇ ਵਿੱਚ ਸਮਝੌਤੇ ਉਸ ਸਮੇਂ ਸ਼ਾਇਦ ਸਹੀ ਹੋਣ। ਹੁਣ ਇੱਕ ਹੋਰ ਮੋਟੀ ਜਿਹੀ ਗੱਲ ਆਪਾਂ ਕਰ ਲਈਏ ਕਿ ਜਦੋਂ ਨਵਾਂ ਨਵਾਂ ਮੋਬਾਈਲ ਫੋਨ ਆਏ ਸੀ, ਜਿਹੜੀ ਸਪਾਈਸ ਕੰਪਨੀ ਸੀ ਉਦੋਂ ਹੁੰਦੀ ਆ, ਉਦੋਂ ਆਊਟਗੋਇੰਗ ਕਾਲ 18 ਰੁਪਏ ਦੀ ਹੁੰਦੀ ਸੀ, ਇਨਕਮ ਕਾਲ ਸ਼ਾਇਦ 12 ਜਾਂ 14 ਰੁਪਏ ਦੀ ਹੁੰਦੀ ਸੀ। ਤੇ ਜਦੋਂ ਉਸ ਵੇਲੇ ਸਰਕਾਰ ਸੀ ਭਾਰਤ ਸਰਕਾਰ, ਕੀ ਉਦੋਂ ਹੇਰਾ ਫੇਰੀ ਹੋ ਗਈ, ਗੜਬੜੀ ਹੋ ਗਈ? ਕਿਉਂਕਿ ਮੌਕੇ ਦੇ ਹਿਸਾਬ ਦੇ ਨਾਲ ਸਮਝੌਤੇ ਹੁੰਦੇ। ਤੇ ਅੱਜ ਇਨਕਮਿੰਗ ਫ੍ਰੀ ਆ, ਆਊਟਗੋਇੰਗ ਵੀ ਫ੍ਰੀ ਹੈਗੀ, ਕੋਈ ਇੱਕ ਵਾਰ 3 ਮਹੀਨੇ ਦਾ ਪਵਾ ਲਓ, ਕੋਈ ਲੋੜ ਨਹੀਂ ਹੈਗੀ ਨਾ। ਸਿਮਿਲਰਲੀ ਇਹ ਵਾਲਾ ਜਿਹੜਾ ਮਸਲਾ ਹੋਇਆ ਕਿ ਪਾਵਰ ਉਸ ਸਮੇਂ ਕੀ ਹਾਲਾਤ ਹੋਣਗੇ ਕਿ ਜਿਹੜੀਆਂ ਪੰਜਾਬ ਦੇ ਵਿੱਚ ਨਿਵੇਸ਼ ਕਰਨਾ ਸੀ, ਜਿਹੜੀ ਕੋਈ ਕੰਪਨੀ ਆਊਗੀ ਉਹਨੇ ਕੀ ਕਿਹਾ ਹੋਊਗਾ ਕਿ ਸਾਨੂੰ ਆਹ ਕੁਝ ਦਿਓ, ਸਰਕਾਰ ਨੂੰ ਦੇਣਾ ਪਿਆ, ਕਿਉਂਕਿ ਪਾਵਰ ਪਲੱਸ ਸੂਬਾ ਬਣਾਉਣੇ, ਸਰਪਲਸ ਸੂਬਾ ਬਣਾਉਣਾ ਸੀ। ਲੇਕਿਨ ਉਹਦੇ 'ਚ ਇੱਕ ਜਿਹੜੀ ਕਲੌਜ਼ ਪੈ ਗਈ ਅੱਗੇ ਕਿ ਤੁਸੀਂ ਸਾਡੇ ਕੋਲ ਬਿਜਲੀ ਖਰੀਦੀ ਜਾਂ ਨਾ ਖਰੀਦੀ, ਅਸੀਂ ਪ੍ਰੋਡਿਊਸ ਕੀਤੀ ਨਾ ਕੀਤੀ, ਅੱਗੇ ਤੁਹਾਨੂੰ ਸਰਕਾਰ ਨੂੰ ਇੰਨੇ ਪੈਸੇ ਦੇਣੇ ਪੈਣਗੇ। ਉਹ ਕੋਈ 6700 ਜਾਂ 7000 ਕਰੋੜ ਰੁਪਈਆ ਸਰਕਾਰ ਨੂੰ ਪੇ ਕਰਨਾ ਪਿਆ। ਹੁਣ ਵਿਜੀਲੈਂਸ ਨੂੰ ਕਹਿੰਦੇ ਇੱਕ ਫਾਈਲ ਹੀ ਗੁੰਮ ਹੋ ਗਈ ਆ। ਤਿੰਨ thermal power plant ਲੱਗੇ ਸੀ, ਜੀਵੀਕੇ ਗੋਇੰਦਵਾਲ ਸਾਹਿਬ, ਇੱਕ ਮਾਨਸੇ ਲੱਗਾ ਸੀ ਮੇਦਾਂਤਾ ਵਾਲਿਆਂ ਦਾ, ਇੱਕ ਇੱਥੇ ਨਾਭੇ ਲਾਗੇ ਲੱਗਾ ਸੀ ਲਾਰਸਨ ਟਰਬੋ L&T ਦਾ ਲੱਗਾ ਸੀ। ਇੱਕ ਤੇ ਸਰਕਾਰ ਨੇ ਖਰੀਦਿਆ, ਦੋ ਰਹਿ ਗਏ। ਇੱਕ ਦੀ ਕਹਿੰਦੇ ਫਾਈਲ ਹੀ ਗਵਾਚ ਗਈ ਹੈਗੀ, ਵਿਜੀਲੈਂਸ ਨੂੰ ਫਾਈਲ ਨਹੀਂ ਲੱਭਦੀ। ਉਹ ਫਾਈਲ ਕੌਣ ਖਾ ਗਿਆ ਹੈਗਾ, ਇਹ ਸਭ ਤੋਂ ਵੱਡਾ ਸਵਾਲ ਆ। ਇਹ ਬੜਾ ਇੱਕ ਲੰਮਾ ਚੌੜਾ ਟੈਕਨੀਕਲ ਆ, ਦੇਖੋ ਇਹਦੇ ਚ ਨਿਕਲਦਾ ਕੀ ਆ। ਅਗਰ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਵਿਜੀਲੈਂਸ ਇਮਾਨਦਾਰੀ ਦੇ ਨਾਲ ਕੰਮ ਕਰ ਗਈ ਤੇ ਹੋ ਸਕਦਾ ਇਹਦੇ ਚੋਂ ਬਹੁਤ ਕੁਝ ਨਿਕਲੇ, ਜੇ ਨਾ ਨਿਕਲਿਆ ਫਿਰ ਸਰਕਾਰ ਦੀ ਕਿਰਕਰੀ ਹੋਊਗੀ।